ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ ਉਹ ਇੱਥੇ ਖੜ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ ਇਹਨਾਂ ਦੇ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ ਸੋ ਅੱਜ ਸ਼ਹੀਦ ਇਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ ਲੋਕ ਅਰਪਣ ਹੋਇਆ ਮੈਂ ਆਪਣਾ ਦੱਸ ਦਿਨਾ ਮੈਂ ਬਚਪਨ ਤੋਂ ਜਦੋਂ ਤੋਂ ਪੜਨ ਲੱਗਿਆ ਭਗਤ ਸਿੰਘ ਹੋਰਾਂ ਬਾਰੇ ਬੜਾ ਪ੍ਰਭਾਵਿਤ ਤੇ ਇਹਨਾਂ ਦੇ ਵਿਚਾਰਾਂ ਤੋਂ ਉਸ ਤੋਂ ਬਾਅਦ ਜਦੋਂ ਕਲਾਕਾਰ ਦੇ ਤੌਰ ਤੇ ਮੈਂ ਲੋਕਾਂ ਨੇ ਪ੍ਰਵਾਨ ਕੀਤਾ ਤਾਂ ਮੈਂ 17 ਸਾਲ ਦਾ ਸੀ ਉਦੋਂ ਸੋ ਹਰ ਦੋਕ ਸਾਲ ਬਾਅਦ ਕੋਈ ਗੱਡੀ ਨਵੀਂ ਲੈਣੀ ਕਲਾਕਾਰੀ ਜੀਵਨ ਵੇਲੇ ਕੰਮ ਤੌਰ ਤੇ ਗੱਡੀ ਲੈ ਕੇ ਸ਼ੋਰੂਮ ਚੋਂ ਲੋਕੀ ਮੱਥਾ ਟਿਕਾਉਣ ਲਈ ਕਿਤੇ ਆਪਣੇ ਜੋ ਵੀ ਜਿੱਥੇ ਮੰਨਦੇ ਨੇ ਉੱਥੇ ਲੈ ਕੇ ਜਾਂਦੇ ਨੇ ਮੈਂ ਜਿੰਨੀਆਂ ਵੀ ਗੱਡੀਆਂ ਲਈਆਂ ਸ਼ੋਰੂਮ ਚੋਂ ਨਿਕਲਸਾਰ ਸਭ ਤੋਂ ਪਹਿਲਾਂ ਮੈਂ ਖਟਕੜਕੜਾ ਲੈ ਕੇ ਜਾਂਦਾ ਸੀ ਗੱਡੀ ਤੇ ਉੱਥੇ ਜਾ ਕੇ ਮੱਥਾ ਟੇਕਦਾ ਸੀ ਕਿ ਤੇਰੇ ਕਰਕੇ ਭਗਸਿਆਂ ਕਾਰਾਂਕੂਰਾਂ ਵਾਲੇ ਹੋ ਗਏ ਕੋਠੀਆਂ ਵਾਲੇ ਹੋ ਗਏ ਨਹੀਂ ਗੋਰਿਆਂ ਦੇ ਗੁਲਾਮ ਹੋਣੇ ਸੀ ਸੋ ਕੁਰਬਾਨੀਆਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਫਿਰ ਜਦੋਂ ਮੌਕਾ ਮਿਲਿਆ ਤੁਸੀਂ 92 ਸੀਟਾਂ ਦੇ ਕੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਚੁਣਿਆ ਤਾਂ ਜਿਹੜਾ ਸੌਜੁਕ ਸਮਾਗਮ ਹੈ ਆਮ ਤੌਰ ਤੇ ਕਿਸੇ ਸਟੇਡੀਅਮ ਚ ਜਾਂ ਰਾਜ ਭਵਨ ਚ ਰੱਖਿਆ ਜਾਂਦਾ ਤੇ ਅਸੀਂ ਫੈਸਲਾ ਕੀਤਾ ਕਿ ਸੌਜੁਕ ਸਮਾਗਮ ਖਟਕੜ ਕਲਾ ਕਰਾਂਗੇ ਤਾਂ ਕਿ ਸਾਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਰਹੇ ਤੇ ਸ਼ਹੀਦਾਂ ਦੀ ਆਤਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲੇ ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਹਜੇ ਬਾਹਰ ਲੱਖਿਆ ਦੀਵਾ ਤੋ ਬਹੁਤ ਬਹੁਤ ਮੈਂ ਇਸ ਇਲਾਕੇ ਨੂੰ ਖਾਸ ਤੌਰ ਤੇ ਜ ਜਿਨ੍ਹਾਂ ਦੀ ਜ਼ਮੀਨ ਹੈ ਇਸ 에어ਪੋਰਟ ਦੇ ਵਿੱਚ ਇਸ ਸੜਕ ਦੇ ਵਿੱਚ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਨਾ ਔਰ ਭਗਤ ਸਿੰਘ ਉਹਦਾ ਜਿਗਰਾ ਦੇਖੋ ਜਦੋਂ ਫਾਂਸੀ ਹੋਣੀ ਸੀ ਤਾਂ ਫਾਂਸੀ ਤੋਂ ਪਹਿਲਾਂ ਮਾਂ ਮੁਲਾਕਾਤ ਕਰਨ ਵਾਸਤੇ ਆਈ ਦੋ ਤਿੰਨ ਦਿਨਾਂ ਬਾਅਦ ਫਾਂਸੀ ਸੀ ਤੱਪਾ ਸਿੰਘ ਨੇ ਆਪਣੀ ਮਾਂ ਨੂੰ ਕਿਹਾ ਮਾਂ ਪਰਸੋਂ ਨੂੰ ਫਾਂਸੀ ਹੈ ਤੂੰ ਮੇਰੀ Laash ਲੈਣ ਨਾ ਆਈ ਉਹ ਕਹਿੰਦੀ ਕਿਉਂ ਪੁੱਤ ਕਹਿੰਦਾ ਮਾਤਾ ਤੇਰੀਆਂ ਅੱਖਾਂ 'ਚੋਂ ਅਥਰੂ ਆ ਜਾਣਗੇ ਤੂੰ ਰੋਪੇਂਗੀ ਲੋਕ ਕਹਿਣਗੇ ਭਗਤ ਸਿੰਘ ਦੀ ਮਾਂ ਰੋਪੀ ਤਾਂ ਬਾਪੂ ਕਿਸ਼ਨ ਸਿੰਘ ਜੀ ਲਾਸ਼ ਲੈਣ ਗਏ ਤਾਂ ਤਿੰਨੇ ਲਾਸ਼ਾਂ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਦੀਆਂ ਪਈਆਂ ਅੰਗਰੇਜ਼ ਅਫਸਰ ਮੂੰਹ ਤੋਂ ਕਫਨ ਚਾੱਕ ਕੇ ਜਿਹੜਾ ਕੱਪੜਾ ਪਾਇਆ ਹੋਇਆ ਸੀ ਕਹਿੰਦਾ ਕਿਸ਼ਨ ਸਿੰਘ ਆਪਣੇ ਵਾਲਾ ਪਛਾਣ ਕੇ ਲੈ ਜਾ ਤਾਂ ਬਾਪੂ ਕਿਸ਼ਨ ਸਿੰਘ ਕਹਿੰਦਾ ਨਹੀਂ ਇਹ ਤਿੰਨੇ ਹੀ ਮੇਰੇ ਨੇ ਜੇ ਲੈ ਕੇ ਜਾਊਂਗਾ ਤਾਂ ਤਿੰਨਾਂ ਨੂੰ ਲੈ ਕੇ ਜਾਊਂਗਾ ਇਹ ਮੈਂ ਕਿਸੇ ਇੱਕ ਨੌਨੇ ਲੈ ਕੇ ਜਾਂਦਾ ਆਹ ਕੁਰਬਾਨੀਆਂ ਆਹ ਜਜ਼ਬੇ ਸੀ ਸੁਬੀਰੋ ਭਗਤ ਸਿੰਘ ਉਹਨਾਂ ਦੀ ਇੱਕ ਕਿਤਾਬਾਂ ਜਿਹਨਾਂ ਨੇ ਲਿਖਿਆ ਇਹਨਾਂ ਨੇ ਚਿੱਠੀਆਂ ਵੀ ਪੜੀਆਂ ਮੈਂ ਭਗਤ ਸਿੰਘ ਉਹਨੂੰ ਇੱਕ ਕਦੇ ਵੀ ਫਿਕਰ ਨਹੀਂ ਸੀਗਾ ਕਿ ਆਜ਼ਾਦੀ ਆਊਗੀ ਜਾਂ ਨਾ ਕਹਿੰਦੇ ਆਜ਼ਾਦੀ ਤਾਂ ਹੋਣੀ ਹੀ ਆਣੀ ਆ ਸਭ ਤੋਂ ਵੱਡੀ ਚਿੰਤਾ ਉਹਨਾਂ ਨੂੰ ਇਹ ਸੀ ਕਿ ਯਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਜਾਊਗਾ ਉਹ ਚਿੰਤਾ ਜਿਹੜੀ ਇਹਨਾਂ ਦੀ ਬਿਲਕੁਲ ਸਹੀ ਸਾਬਤ ਹੋਈ ਹੈ ਅਸ 77 ਸਾਲ ਹੋ ਗਏ ਹਜੇ ਸੀਵਰੇਜ ਤੇ ਟੋਬਿਆਂ 'ਤੇ ਖੜੇ ਆ 77 ਸਾਲ ਹੋ ਗਏ ਰੋਜ਼ ਘਪਲਿਆਂ ਘਟਾਲਿਆਂ ਦੀਆਂ ਖਬਰਾਂ ਸੁਣਦੇ ਆ 77 ਸਾਲ ਹੋ ਗਏ ਅੱਜ ਸਭ ਤੋਂ ਵੱਧ ਮੈਨੂੰ ਲੱਗਦਾ ਪਾਸਪੋਰਟ ਭਗਤ ਸਿੰਘ ਦੇ ਵਾਰਸਾਂ ਦੀ ਬਣਦੇ ਨੇ ਵੀ ਬਾਹਰ ਚਲੇ ਜਾਈਏ ਵੀ ਉਹਨਾਂ ਗੋਰਿਆਂ ਨੂੰ ਕੱਢਣ ਲਈ ਸ਼ਹੀਦ ਹੋਈ ਗਏ ਹੁਣ ਉਹਨਾਂ ਗੋਰਿਆਂ ਕੋਲੇ ਜਾਣ ਲਈ ਮਾਂ ਦੀਆਂ ਵਾਲੀਆਂ ਵੇਚ ਦਿੰਨੇ ਆ ਪਿਓ ਦੀ ਜ਼ਮੀਨ ਵੇਚ ਦਿੰਨੇ ਆ ਵੀ ਕਿਹੜਾ ਕੱਢੋ ਇੱਥੋਂ ਫਿਰ ਜੇ ਉਹਨਾਂ ਕੋਲੇ ਜਾਣਾ ਸੀ ਇਹਨਾਂ ਨੂੰ ਸ਼ਹੀਦ ਕਰਾਉਣ ਦੀ ਕਿ ਲੋੜ ਸੀ ਇਹ ਵੀ 90 90 ਸਾਲ ਦੀ ਉਮਰ ਭੋਗ ਲੈਂਦੇ ਫਿਰ ਇਹ ਸਿਸਟਮ ਦਾ ਕਸੂਰ ਹੈ ਸੋ ਸਾਡੀ ਸਰਕਾਰ ਜਦੋਂ ਦੀ ਆਈ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਮਿਲੇ ਡਿਗਰੀ ਮੁਤਾਬਕ ਰੋਜ਼ਗਾਰ ਮਿਲੇ ਕੰਮਕਾਰ ਮਿਲੇ ਔਰ ਤੁਹਾਨੂੰ ਦੱਸ ਦੇਣਾ ਅੱਜ ਮੈਂ ਕੱਲ ਮੈਂ ਪਟਿਆਲੇ ਗਿਆ ਸੀ ਕੱਲ ਵੀ 490 ਦੇ ਨੇੜੇ ਤੇ ਨੇੌਕਰੀਆਂ ਦਿੱਤੀਆਂ ਕੱਲ ਵਾਲੀਆਂ ਮਿਲਾ ਕੇ 50000 ਸਰਕਾਰੀ ਨੌਕਰੀਆਂ ਪੌਣੇ 3 ਸਾਲਾਂ ਚ ਦੇ ਗਿਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ ਔਰ 1 ਰੁਪਇਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਇੱਕ ਸਪਾਰਸ਼ ਵੀ ਕਿਸੇ ਦੀ ਐਮਐਲਏ ਦੀ ਜਾਂ ਕਿਸੇ ਮੰਤਰੀ ਦੀ ਹੋਵੇ ਤਾਂ ਦੱਸ ਦਿਓ 50000 ਨੌਕਰੀ ਦੇਤੀ ਜੀ ਨੀਅਤ ਸਾਫ਼ ਹੋਣੀ ਚਾਹੀਦੀ ਐ ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਇਹਨਾਂ ਦੇ ਪੈਰਾਂ ਦੀ ਧੂੜ ਦੇ ਤਣਕੇ ਵੀ ਨਹੀਂ ਹੈਗੇ ਸੋ ਇਸ ਕਰਕੇ ਵਤਨ ਪ੍ਰਸਤੀ ਦਾ ਜਿਹੜਾ ਜਜ਼ਬਾ ਭਗਤ ਸਿੰਘ ਜੀ ਲਾ ਕੇ ਗਏ ਨੇ ਉਹਨੂੰ ਕਾਇਮ ਰੱਖਣਾ ਰਾਜਗੁਰੂ ਪੂਨੇ ਤੋਂ ਸੀ ਉਹ ਹਿੰਦੀ ਬੋਲਦੇ ਸੀ ਰਾਜਗੁਰੂ ਜੀ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਅਖਬਾਰਾਂ ਜਿਹੜੀ ਟਿਟੋਰੀਅਲ ਵੀ ਲਿਖਦੇ ਰਹਿੰਦੇ ਸੀ ਚਿੱਠੀਆਂ ਕਿਤਾਬਾਂ ਵੀ ਲਿਖੀਆਂ ਰਾਜਗੁਰੂ ਨੇ ਕੁਝ ਲਿਖਦਾ ਸੀ ਤਾਂ ਸੁਖਦੇਵ ਰਾਜਗੁਰੂ ਸੁਖਦੇਵ ਹੋ ਗਏ ਭਗਤ ਸਿੰਘ ਹੋ ਗਏ ਨਾਲ ਦੇ ਸਾਥੀ ਹੋ ਗਏ ਉਹ ਮਜ਼ਾਕ ਕਰਦੇ ਰਹਿੰਦੇ ਸੀ ਕਹਿੰਦੇ ਰਾਜਗੁਰੂ ਤੂੰ ਕਦੇ ਕੁਝ ਲਿਖ ਨਹੀਂ ਸਕਦਾ ਰਾਜਗੁਰੂ ਕਹਿੰਦਾ ਮੈਂ ਲਿਖੂਗਾ ਕਦੇ ਉਹਨੂੰ ਵੀ ਲੋਕ ਸਟੇਜ ਤੇ ਕਦੇ ਪੜਨਗੇ ਹੱਸਣ ਲੱਗੇ ਕਹਿੰਦੇ ਤੂੰ ਕੀ ਲਿਖੇਗਾ 2 ਮਹੀਨਿਆਂ ਬਾਅਦ ਫਿਰ ਪੁੱਛਿਆ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਹੀਂ ਹਜੇ ਨਹੀਂ ਲਿਖਿਆ ਕੁਝ ਫਾਂਸੀ ਦੀ ਸਜ਼ਾ ਹੋਗੀ ਜੇਲ੍ਹ 'ਚ ਇਕੱਠੇ ਹੋਗੇ ਕਹਿੰਦੇ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਾ ਲਿਖਿਆ ਨਹੀਂ ਹਜੇ ਕੁਝ ਫਾਂਸੀ ਵਾਲਾ ਦਿਨ ਆ ਗਿਆ ਜੀ ਸਵੇਰੇ 3:30 ਵਜੇ ਪਾਉਣੇ 4 ਵਜੇ ਹੌਣ ਆ ਗਿਆ ਜਗਾਉਣ ਆ ਗਿਆ ਸਿਪਾਹੀ ਵੀ ਚਲੋ ਫਾਂਸੀ ਦੇ ਤਖਤੇ ਤੇ ਲੈ ਕੇ ਜਾਣਾ ਤਾਂ ਪਾਕ ਸਿੰਘ ਉਹਨਾਂ ਨੇ ਪੁੱਛਿਆ ਰਾਜਗੁਰੂ ਕਦੋਂ ਲਿਖੇਗਾ ਮਿੰਟ ਤਾਂ 15 ਰਹਿ ਗਏ ਰਾਜਗੁਰੂ ਨੇ ਉਹ ਸਿਪਾਹੀ ਨੂੰ ਕਿਹਾ ਮੈਨੂੰ ਇੱਕ ਕੋਲਾ ਲਿਆ ਕੇ ਦੇ ਦੇ ਮੈਂ ਕੁਝ ਲਿਖਣਾ ਹੈ ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਉਹ ਸਿਪਾਹੀ ਹੈਗਾ ਤਾਂ ਭਾਰਤੀ ਸੀ ਪਰ ਹੈਗਾ ਬ੍ਰਿਟਿਸ਼ ਫੌਜ ਦਾ ਸੀ ਉਨੇ ਕਾ ਚਲੋ ਆਖਰੀ 15 ਦਿਨ 15 ਮਿੰਟ ਨੇ ਵਿਚਾਰਿਆਂ ਦੇ ਕੋਲਾ ਲਿਆ ਕੇ ਦੇਤਾ ਤੁਸੀਂ ਦੇਖੋ ਸਾਨੂੰ ਕਦੇ ਨਹੀਂ ਇਹ ਪੜਾਇਆ ਗਿਆ ਅੱਧਿਆਂ ਤੋਂ ਵੱਧ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਊਗਾ ਜਿਹੜੇ ਬੈਠੇ ਨੇ ਤਾਂ ਲਾਹੌਰ ਦੀ ਜੇਲ੍ਹ ਦੀ ਬੈਰਕ ਤੇ ਰਾਜਗੁਰੂ ਨੇ ਪਹਿਲਾ ਤੇ ਆਖਰੀ ਸ਼ੇਰ ਲਿਖਿਆ ਉਹ ਕਹਿੰਦਾ ہم بھی جی سکتے تھے چپ رہ کر ہم بھی جی سکتے تھے چپ رہ کر ہمیں بھی ماں باپ نے پالا تھا دکھ سہ کر اتنا لکھا 15 منٹ بعد پھانسی ہو گئی جناب ایڈیاں ایڈیاں قربانیاں یار اپا ایتھے بٹا پیچھے لڑی جاندے ہیں بندا وڑ دندے ہیں اپا بھائی نال بھائی لڑی جندا ہے ایتھی رہ جانی ہے ساری زمیناں دے ਰਿਜਿਸਟਰੀ ਬਦਲਦੀਆਂ ਜ਼ਮੀਨ ਤਾਂ ਉੱਥੇ ਖੜੀ ਹੈ ਕਈ ਸੌਲਾਂ ਤੋਂ ਕੋਈ 100 100 ਹਜ਼ਾਰਾਂ ਸਾਲਾਂ ਤੋਂ ਸੋ ਇਹ ਜੇ ਕਿਤੇ ਜੁਆਕਾਂ ਨੂੰ ਇਹਨਾਂ ਬਾਰੇ ਵੀ ਦੱਸ ਦਈਏ ਕਿ ਸਾਡਾ ਵਿਰਸਾ ਕੀ ਹੈ ਤਾਂ ਦੇਸ਼ ਤਰੱਕੀ ਜ਼ਰੂਰ ਕਰੂਗਾ ਕਿ ਜੁਆਕਾਂ ਨੂੰ ਪਤਾ ਹੋਵੇ ਕਿ ਮੁੱਲ ਕੀ ਹੈ ਦੇਸ਼ ਦਾ ਇੰਨੀ ਉਪਜਾਊ ਧਰਤੀ ਇੰਨੀ ਮਿਹਨਤੀ ਕੌਮ ਗੁਰੂਆਂ ਦਾ ਆਸ਼ੀਰਵਾਦ ਹਾਲਾਗ-ਪਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਚਾਹੇ ਕਾਰਗਿਲ ਵਾਲਾ ਚਾਹੇ ਗਦਰੀ ਬਾਬਿਆਂ ਦਾ ਚਾਹੇ ਕਿਸੇ ਦਾ ਇੰਨੀ ਬਲੈਸਡ ਧਰਤੀ ਇੰਨੀ ਅਸ਼ੀਰਵਾਦਪਾਪਾਪ੍ਰਾਪਤ ਧਰਤੀ ਧਰਤੀ ਕਿਤੇ ਨਹੀਂ ਧਰਤੀ ਹੈਗੀ ਇਹੋ ਜੀ ਸਾਰੀ ਦੁਨੀਆ 'ਤੇ ਸੋ ਇਸ ਕਰਕੇ ਆਪਣੇ ਵਿਰਸੇ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਆਪਣੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਕੌਮਾਂ ਜਿਹੜੀਆਂ ਜਾਉਂਦੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਆਪਣਾ ਵਿਰਸਾ ਭੁੱਲ ਗਈਆਂ ਕੌਮਾਂ ਗੁੰਮ ਹੋ ਜਾਂਦੀਆਂ ਨੇ ਇੱਕ ਹੋਰ ਮੈਂ ਕੱਦਣਾ ਦੱਸਣ ਲੱਗਿਆ ਭਗਤ ਸਿੰਘ ਜੀ ਜਦੋਂ ਕਾਨਪੁਰ ਗਏ ਪਹਿਲੀ ਵਾਰ ਮੁਲਾਕਾਤ ਹੋਈ ਚੰਦਰਸ਼ੇਖਰ ਯਾਦ ਜੀ ਨਾਲ ਤਾਂ ਉਹਨਾਂ ਨੇ ਪੁੱਛਿਆ ਕਿੱਥੋਂ ਆਇਆ ਕਹਿੰਦਾ ਲਾਹੌਰ ਤੋਂ ਆਇਆ ਜੀ ਆ ਮੇਰੇ ਪ੍ਰੋਫੈਸਰ ਨੇ ਚਿੱਠੀ ਦੇ ਕੇ ਭੇਜਿਆ ਤਾਂ ਉੱਥੇ ਸੀਸ਼ ਵਿਦਿਆਰਥੀ ਤੇ ਹੋਰ ਕ੍ਰਾਂਤੀਕਾਰੀ ਬੈਠੇ ਸੀ ਸਾਢੇ 17 ਸਾਲ ਦੀ ਉਮਰ ਸੀ ਉਹ ਕਹਿੰਦੇ ਯਾਰ ਇਹ ਕਿਤੇ ਕੱਚਾ ਤਾਂ ਨਹੀਂ ਹੈਗਾ ਤਾਂ ਟੈਸਟ ਲਈਏ ਜਦੋਂ ਉਹਨੂੰ ਪੁੱਛਿਆ ਵੀ ਕੀ ਕਹਿਣਾ ਚਾਹ ਚਾਹ ਉਹਨਾਂ ਦੇਸ਼ ਬਾਰੇ ਕਿਉਂਕਿ ਭਗਤ ਸਿੰਘ ਕਿਤਾਬਾਂ ਬਹੁਤ ਪੜ੍ਹਦੇ ਸੀ ਜਦੋਂ ਉਹਨਾਂ ਨੇ ਜਵਾਬ ਦਿੱਤੇ ਸਾਰੇ ਤਾਂ ਕਹਿੰਦੇ ਠੀਕ ਹੈ ਅਗਲੇ ਦਿਨ ਕਿਸੇ ਸੇਠ ਦੇ ਘਰੇ ਡਾਕਾ ਮਾਰਨ ਜਾਣਾ ਸੀ ਪਾਰਟੀ ਕੋਲੇ ਪੈਸੇ ਹੈ ਨਹੀਂ ਸੀ ਉਹਦੇ ਵਾਸਤੇ ਕੋਈ ਬਹੁਤ ਧਨੀ ਸੇਠ ਸੀਗਾ ਉਹਦੇ ਘਰੇ ਡਾਕਾ ਮਾਰਨ ਜਾਣਾ ਸੀ ਭਗਤ ਸਿੰਘ ਨੂੰ ਪਿਸਤੌਲ ਦੇਤਾ ਭਗਤ ਸਿੰਘ ਪਿਸਤੌਲ ਲੈ ਕੇ ਤਾਂ ਖੁਸ਼ ਹੋ ਗਿਆ ਵੀ ਮੈਨੂੰ ਜੋ ਚਾਹੀਦਾ ਸੀ ਮੈਨੂੰ ਮਿਲ ਗਿਆ ਹੁਣ ਕਿਉਂਕਿ ਉਹ ਤਾਂ ਆਪਾਂ ਪੜਦੇ ਰਿਆਂ ਨਾ ਉਹ ਖੇਤਾਂ 'ਚ ਵੀ ਤਮੂਕਾ ਪੀਂਦਾ ਸੀ ਤੇ ਭਗਤ ਉਹਦੇ ਸੇਠ ਦੇ ਘਰੇ ਗਏ ਹਵੇਲੀ 'ਚ ਤਾਂ ਸੇਠ ਬਾਹਰ ਮੰਝਾ ਢਾ ਕੇ ਸੌਂਦਾ ਸੀ ਭਗਤ ਸਿੰਘ ਜੀ ਤੇ ਇੱਕ ਹੋਰ ਮੁੰਡੇ ਦੀ ਡਿਊਟੀ ਲੱਗ ਗਈ ਵੀ ਤੁਸੀਂ ਦੋਨਾਂ ਨੇ ਸੇਠ ਜੀ ਦੇ ਕੰਨ ਤੇ ਪੁੜਪੜੀ ਤੇ ਪਿਸਤੌਲਾ ਕੇ ਰੱਖਣਾ ਅਸੀਂ ਅੰਦਰ ਜਾਵਾਂਗੇ ਖਜ਼ਾਨਾ ਜਿਹੜਾ ਪਿਆ ਉਹ ਅਸੀਂ ਅੰਦਰੋਂ ਆਪੀ ਚੱਕ ਲਾਂਗੇ ਤੁਸੀਂ ਉਹਨੂੰ ਇੱਥੇ ਹੀ ਰੱਖਣਾ ਪਿਸਤੌਲਾ ਕੇ ਤੱਪਾਗੇ ਸਿੰਘ ਸੋਚਦਾ ਹੈ ਭਗਸਿਆ ਇਨਕਲਾਬੀ ਬਣਨ ਆਇਆ ਸੀ ਆ ਡਾਕੂ ਬਣ ਚੱਲੇ ਆ ਯਾਰ ਇਹ ਕੀ ਹੋ ਗਿਆ ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ ਉਹ ਨਾਲ ਦੇ ਮੁੰਡੇ ਨੇ ਦੇਖ ਲਿਆ ਜਦੋਂ ਉਹ सेठ ਦੀ ਹਵੇਲੀ ਨੂੰ ਲੁੱਟ ਕੇ ਵਾਪਸ ਜਾ ਰਹੇ ਸੀ ਤਾਂ ਨਾਲ ਦੇ ਮੁੰਡੇ ਨੇ ਚੰਦਰਸ਼ੇਖਰ ਯਾਦ ਜੀ ਨੂੰ ਦੱਸਤਾ ਕਹਿੰਦਾ ਪ੍ਰਧਾਨ ਜੀ ਆ ਜਿਹੜਾ ਰਾਤ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ ਕਹਿੰਦਾ ਤੇ ਹੱਥ ਕੰਬੀ ਜਾਂਦੇ ਸੀ ਚੰਦਰਸ਼ੇਖਰ ਯਾਦ ਜੀ ਨੇ ਪੁੱਛਿਆ ਭਗਤ ਹੱਥ ਕੰਬ ਰਹੇ ਸੀ ਕਹਿੰਦਾ ਹਾਂ ਜੀ ਕਿਉਂ ਕੰਬ ਰਹੇ ਸੀ ਭਗਤ ਸਿੰਘ ਨੇ ਇਹ ਜੀ ਗੱਲ ਕਹੀ ਮੁੜ ਕੇ ਪਾਰਟੀ ਨੇ ਆਵਦਾ ਹੋ ਮਿਸ਼ਨ ਹੀ ਬਦਲਤਾ ਉਹ ਕਹਿੰਦਾ ਪ੍ਰਧਾਨ ਜੀ ਪੰਡਿਤ ਜੀ ਮੈਥੋਂ ਆਵਦਿਆਂ ਤੇ ਪਿਸਤੌਲ ਨਹੀਂ ਤਾਣਿਆ ਜਾਂਦਾ ਗੋਰੇ ਚਾਹੇ ਜਿੰਨੇ ਮਰਜੀ ਮਰਵਾ ਲਓ ਭਾਵੇਂ ਸੇਠ ਅਮੀਰ ਹੈ ਪਰ ਹੈ ਤਾਂ ਇੰਡੀਆਨਾ ਨਾ ਭਾਰਤੀ ਹੈ ਉਸ ਤੋਂ ਬਾਅਦ ਉਹਨਾਂ ਨੇ ਭਾਰਤੀ ਲੋਕਾਂ ਨੂੰ ਟਾਰਗੇਟ ਕਰਨਾ ਛੱਡ ਕੇ ਗੋਰਿਆਂ ਦੀਆਂ ਖਜ਼ਾਨੇ ਵਾਲੀਆਂ ਰੇਲ ਗੱਡੀਆਂ ਲੁੱਟਣ ਲੱਗ ਗਏ ਸੀ ਫਿਰ ਆ ਆ ਉਹਨਾਂ ਦੀ ਸੋਚ ਹੁੰਦੀ ਤੇ ਆਪਾਂ ਹੁਣ ਕਹਿ ਦਿੰਨੇ ਆ ਭਗਤ ਸਿੰਘ ਪੰਜਾਬ ਦਾ ਚੰਦਰ ਸ਼ੇਖਰ ਯਾ ਯੂਪੀ ਦਾ ਸੁਭਾਸ਼ ਚੰਦਰ ਬੋਸ ਬੰਗਾਲ ਦਾ ਇਹ ਤਾਂ ਸਾਰਿਆਂ ਦੇ ਸੀਗੇ ਜੀ ਉੱਤ ਪਾਕਿਸਤਾਨ ਵੀ ਇਕੱਠਾ ਸੀ ਲੜਾਈਆਂ ਤਾਂ ਲਾਹੌਰ ਤੋਂ ਸ਼ੁਰੂ ਹੋਈਆਂ ਸਾਰਾ 베ਸ ਤਾਂ ਲਾਹੌਰ ਹੀ ਬਣਿਆ ਹੋਇਆ ਸੀ ਸੋ ਵੀਰੋ ਜਿੰਨੀਆਂ ਮਰਜ਼ੀ ਇਹਨਾਂ ਬਾਰੇ ਕਿਤਾਬਾਂ ਪੜੋ ਜੋਸ਼ ਹੁੰਦਾ ਹੈ ਤੇ ਆਪਾਂ ਤਾਂ ਕੁਝ ਵੀ ਨਹੀਂ ਹੈਗੇ ਉਸ ਮੁਕਾਬਲੇ ਆਪਾਂ ਦੇਸ਼ ਨੂੰ ਕੁਝ ਦਿੱਤਾ ਹੀ ਨਹੀਂ ਹੈਗਾ ਪ੍ਰਮਾਤਮਾ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ ਕਿਸੇ ਹੋਰ ਤਰੀਕੇ ਨਾਲ ਕਿ ਦੇਸ਼ ਵਾਸੀਆਂ ਦੀ ਸੇਵਾ ਕਰ ਸਕੀਏ ਮੈਂ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਯਾਦਦੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨੇ ਤਾਂ ਮੈਨੂੰ ਬੜਾ ਦੁੱਖ ਹੁੰਦਾ ਹੈ। ਕਈ ਵਾਰੀ ਬਜ਼ੁਰਗ ਮਿਲਦੇ ਆ 80-80 ਸਾਲ ਦੇ 90-90 ਸਾਲ ਦੇ। ਉਹ ਕਹਿ ਦਿੰਦੇ ਆ ਮਾਨ ਸਾਹਿਬ ਇਹਦੇ ਨਾਲ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਮੈਨੂੰ ਬੜਾ ਦੁੱਖ ਹੁੰਦਾ ਵੀ ਜੇ ਆਹੀ ਗੱਲ ਕਹਾਉਣੀ ਸੀ ਫਿਰ ਇੰਨੇ 20-20 ਸਾਲ ਦੇ 22-22 ਸਾਲ ਦੇ 19-19 ਸਾਲ ਦੇ ਕਤਾਰ ਸਿੰਘ ਸਰਾਬੇ ਵਰਗੇ ਸ਼ਹੀਦ ਕਿਉਂ ਕਰਾ ਲੈ ਜੇ ਅੰਗਰੇਜ਼ਾਂ ਦੇ ਰਾਜ ਨੂੰ ਚੰਗਾ ਕਹਣਾ ਸੀ। ਸਵਪਾ ਸਾਰੇ ਇੱਕ ਚੰਗੇ ਸਮਾਜ ਦੀ ਤੇ ਚੰਗੇ ਰਾਜ ਦੀ ਸਿਰਜਣਾ ਕਰ ਸਕਦੇ ਆ ਇਮਾਨਦਾਰ ਰਾਜ ਦੀ ਜਿੱਥੇ ਹਰ ਗਰੀਬ ਨੂੰ ਰੋਟੀ ਮਿਲੇ ਜਿੱਥੇ ਹਰ ਚੁੱਲ੍ਹੇ ਜਾਗੋਵੇ ਜਿੱਥੇ ਹਰ ਹੱਥ ਨੂੰ ਕੰਮ ਮਿਲੇ ਜਿੱਥੇ ਕੋਈ ਭੁੱਖਾ ਨਾ ਸੋਵੇ ਜਿੱਥੇ ਹਰ ਡਿਗਰੀ ਵਾਲੇ ਨੂੰ ਨੌਕਰੀ ਮਿਲੇ ਇਹ ਜਿਹੜਾ ਸੁਪਨਿਆਂ ਦਾ ਦੇਸ਼ ਸ਼ਹੀਦਾਂ ਦਾ ਸੀ ਉਹ ਆਪਾਂ ਬਣਾ ਸਕਦੇ ਆ ਕੋਈ ਐਸੀ ਗੱਲ ਨਹੀਂ ਉਦੇ ਵਾਸਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੰਬੜਾ ਮਾਰਨਾ ਪਊਗਾ ਸਾਰਿਆਂ ਨੂੰ ਇਕੱਠਿਆਂ ਨੂੰ ਔਰ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਜੋਦੇ ਉਹ ਸੀਗੇ ਜਿਨ੍ਹਾਂ ਨੇ ਲਿਖਿਆ ਕਿ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਮਲ ਇਸ ਵਾਰ ਮਤਲਬ ਇਸ ਜਨਮ ਚ ਵੀ ਜਨਮ ਹੀ ਲੈ ਕੇ ਲਾ ਦिए ਦੇਸ਼ ਦੇ ਤੇ ਜਦੋਂ ਫਾਂਸੀ ਵੇਲੇ ਲੈਣ ਆਏ ਸੀ ਸਪਾਈ ਭਗਤ ਸਿੰਘ ਕਿਤਾਬ ਪੜ ਰਿਹਾ ਸੀ ਉਸ ਕਿਤਾਬ ਦਾ ਪੰਨਾ ਹੈ ਫੋਲਡ ਕਰਕੇ ਮੋੜ ਕੇ ਗਿਆ ਕਹਿੰਦਾ ਮੇਰੀਆਂ ਆਗਲੀਆਂ ਪੀੜ੍ਹੀਆਂ ਇਸ ਕਿਤਾਬ ਨੂੰ ਇੱਥੋਂ ਸ਼ੁਰੂ ਕਰਨਗੀਆਂ ਅੱਗੇ ਪੜ੍ਹਨਾ ਪਰ ਆਪਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਕੱਲਾ 23 ਮਾਰਚ ਨੂੰ ਜਾਂ 28 ਸਤੰਬਰ ਨੂੰ ਜਨਮ ਦੇ ਨਾਲ ਦਿਨ 23 ਮਾਰਚ ਨੂੰ ਸ਼ੀਧੀ ਦੇ ਨਾਲ ਦਿਨ ਯਾਦ ਕਰਦੇ ਆਂ ਬਸ ਸੋ ਇਸ ਕਰਕੇ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਸਾਡੇ ਗੁਰੂਆਂ ਦਾ ਇਤਿਹਾਸ ਕੁਰਬਾਨੀ ਸਾਡੇ ਗੁਰੂਆਂ ਦੀ ਸਾਡੇ ਸ਼ਹੀਦਾਂ ਦੀ ਤਾ ਸਾਡੇ ਤੋਂ ਵੱਡਾ ਵਿਰਸਾ ਕਿਸੇ ਕੋਲੇ ਨਹੀਂ ਹੈਗਾ ਸਾਡੇ ਤੋਂ ਵੱਡਾ ਲੈਗੇਸੀ ਕਹਿੰਦੇ ਆ ਜਿਹਨੂੰ ਉਸ ਕੋਈ ਕਿਸੇ ਕੋਲੇ ਨਹੀਂ ਹੈਗੀ ਸੋ ਹੁਣ ਦੁਨੀਆ ਭਰ ਤੋਂ ਜਦੋਂ ਲੋਕ ਇੱਥੋਂ ਲੰਘਣਗੇ ਜਿਨ੍ਹਾਂ ਨੇ ਕਦੇ ਨਹੀਂ ਵੀ ਸੁਣਿਆ ਹੋਊਗਾ ਵਿਦੇਸ਼ਾਂ ਤੋਂ ਵੀ ਆਉਣਗੇ ਉਹ ਪੁੱਛਣਗੇ ਉਹਨਾਂ ਦੇ ਬੱਚੇ ਜਦੋਂ ਸਵਾਲ ਪੈਦਾ ਹੋਊਗਾ ਤਾਂ ਉਹ ਦੱਸਣਗੇ ਕਿ ਇਹ ਕੌਣ ਸੀ ਸੋ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਅੱਜ ਮੈਨੂੰ ਉਹਨਾਂ ਦੇ ਪੈਰੀਂ ਸਰਦਾ ਦੇ ਫੁੱਲ ਪੇਂਟ ਕਰਕੇ ਉਹਨਾਂ ਦੇ ਬੁੱਤ ਨੂੰ ਲੋਕਾਂ ਕ ਅਰਪਤ ਕਰਨ ਦਾ ਮੌਕਾ ਮਿਲਿਆ ਤੁਹਾਡਾ ਇੱਥੇ ਪਹੁੰਚਿਆ ਦਾ ਬਹੁਤ-ਬਹੁਤ ਧੰਨਵਾਦ ਦੋ ਨਾਰੇ ਇਹਨਾਂ ਦੇ ਨੇ ਆ ਨਾਰੇ ਵੀ ਆਹ ਹੱਥ ਥਾੜੀ ਨੇ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਇਨਕਲਾਬ ਬੋਲੇ ਸੋਨਹਾਲ ਬਹੁਤ-ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ ਹੌਲੀ ਜਾਇਓ ਮਾਵਾ ਪੈਣਾ ਪੀਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਮਿਲਦੇ ਰਵਾਂਗੇ ਜਿੰਦਾਬਾਦ ਰਹੋ ਆਬਾਦ ਰਹੋ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਜਿਉਂਦੇ ਵਸਦੇ ਰਹੋ ਜੀ ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪੰਜਾਬ ਨੂੰ ਹਮੇਸ਼ਾ ਤਰੱਕੀ ਦੀਆਂ ਲੀਹਾਂ ਵੱਲ ਲਿਜਾ ਰਹੇ ਹੋ ਆਪ ਸਭ ਦਾ ਵੀ ਇਸ ਸਮਾਗਮ ਵਿੱਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਸਤਿਕਾਰਯੋਗ ਮਹਿਮਾਨਾਂ ਨੂੰ ਬੇਨਤੀ ਹੈ ਕਿ ਪਿੱਛੇ ਚਾਹ ਤੇ ਪਕੌੜਿਆਂ ਦਾ ਲੰਗਰ ਤਿਉਹਾਰ ਕਿਰਪਾ ਕਰਕੇ ਖਾ ਕੇ ਜਾਣਗੇ ਧੰਨਵਾਦ ਜੀ